ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਆਏ ਹਾਂ, ਕੁੱਟ ਕੁੱਟ ਬਾਜਰਾ ਮੈਂ ਕੋਠੇ ਉੱਤੇ ਪਾਉਣੀ ਆ, ਤੇ ਆਸ ਕਰਦੇ ਹਾਂ ਕਿ ਤੁਹਾਨੂੰ ਬਹੁਤ ਪਸੰਦ ਆਏਗਾ। ਸੋ ਰਿਕੁਐਸਟ ਹੈ ਜੀ ਕਿ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਸੋ ਆ ਜਾਓ ਫਿਰ ਸਾਡੇ ਨਾਲ ਇਸ ਲੋਕ ਗੀਤ ਕੁੱਟ ਕੁੱਟ ਬਾਜਰਾ ਮੈਂ ਕੋਠੇ ਉੱਤੇ ਪਾਉਣੀ ਆ ਦਾ ਆਨੰਦ ਮਾਣੀਏ। ਕੁੱਟ ਕੁੱਟ ਬਾਜਰਾ ਮੈਂ ਕੋਠੇ ਉੱਤੇ ਪਾਉਣੀ ਆ, ਕੁੱਟ ਕੁੱਟ ਬਾਜਰਾ ਮੈਂ ਕੋਠੇ ਉੱਤੇ ਪਾਉਣੀ ਆ, ਹਾਏ ਮਾਂ ਮੇਰੀਏ ਮੈਂ ਕੋਠੇ ਉੱਤੇ ਪਾਉਣੀ ਆ, ਹਾਏ ਮਾਂ ਮੇਰੀਏ ਮੈਂ ਕੋਠੇ ਉੱਤੇ ਪਾਉਣੀ ਆ, ਹਾਏ ਵੇ ਮੇਰੇ ਹਾਣੀਆਂ ਮੈਂ ਕੋਠੇ ਉੱਤੇ ਪਾਉਣੀ ਆ, ਹਾਏ ਵੇ ਮੇਰੇ ਹਾਣੀਆਂ ਮੈਂ ਕੋਠੇ ਉੱਤੇ ਪਾਉਣੀ ਆ, ਆਉਣਗੇ ਕਾਗ ਉਡਾ ਜਾਣਗੇ ਵੇ ਸਾਨੂੰ ਦੂਣਾ ਪਵਾੜਾ ਪਾ ਜਾਣਗੇ, ਵੇ ਸਾਨੂੰ ਦੂਣਾ ਪਵਾੜਾ ਪਾ ਜਾਣਗੇ, ਵੇ ਸਾਨੂੰ ਦੂਣਾ ਪਵਾੜਾ ਪਾ ਜਾਣਗੇ। ਦਿਨੇ ਵੀ ਲੜਦਾ ਏ ਰਾਤੀ ਵੀ ਲੜਦਾ ਏ, ਦਿਨੇ ਵੀ ਲੜਦਾ ਏ ਰਾਤੀ ਵੀ ਲੜਦਾ, ਹਾਏ ਮਾਂ ਮੇਰੀਏ ਰਾਤੀ ਵੀ ਲੜਦਾ, ਹਾਏ ਮਾਂ ਮੇਰੀਏ ਰਾਤੀ ਵੀ ਲੜਦਾ, ਹਾਏ ਮਾਂ ਮੇਰੀਏ ਰਾਤੀ ਵੀ ਲੜਦਾ, ਹਾਏ ਵੇ ਮੇਰੇ ਹਾਣੀਆਂ ਤੂੰ ਰਾਤੀ ਕਿਉਂ ਲੜਦਾ, ਹਾਏ ਵੇ ਮੇਰੇ ਹਾਣੀਆਂ ਤੂੰ ਰਾਤੀ ਕਿਉਂ ਲੜਦਾ, ਆਉਣਗੇ ਕਾਗ ਉਡਾ ਜਾਣਗੇ ਵੇ ਸਾਨੂੰ ਦੂਣਾ ਪਵਾੜਾ ਪਾ ਜਾਣਗੇ, ਵੇ ਸਾਨੂੰ ਦੂਣਾ ਪਵਾੜਾ ਪਾ ਜਾਣਗੇ, ਵੇ ਸਾਨੂੰ ਦੂਣਾ ਪਵਾੜਾ ਪਾ ਜਾਣਗੇ। ਦਿਨੇ ਵੀ ਲੜਦਾ ਏ ਰਾਤੀ ਵੀ ਲੜਦਾ, ਦਿਨੇ ਵੀ ਲੜਦਾ ਏ ਰਾਤੀ ਵੀ ਲੜਦਾ, ਹਾਏ ਨੀ ਮਾਏ ਮੇਰੀਏ ਦਿਨੇ ਵੀ ਲੜਦਾ, ਹਾਏ ਨੀ ਮਾਏ ਮੇਰੀਏ ਦਿਨੇ ਵੀ ਲੜਦਾ, ਹਾਏ ਵੇ ਮੇਰੇ ਹਾਣੀਆਂ ਦਿਨੇ ਕਿਉਂ ਲੜਦਾ, ਹਾਏ ਵੇ ਮੇਰੇ ਹਾਣੀਆਂ ਤੂੰ ਦਿਨੇ ਕਿਉਂ ਲੜਦਾ, ਪਾਣੀ ਸ਼ਰੀਕਾਂ ਦਾ ਢੋਵੇਂਗਾ ਜੇ ਮੈਂ ਤੁਰ ਗਈ ਤਾਂ ਬਹਿ ਕੇ ਰੋਵੇਂਗਾ, ਪੇਕੇ ਤੁਰ ਗਈ ਤਾਂ ਬਹਿ ਕੇ ਰੋਵੇਂਗਾ, ਪੇਕੇ ਤੁਰ ਗਈ ਤਾਂ ਬਹਿ ਕੇ ਰੋਵੇਂਗਾ। ਕੁੱਟ ਕੁੱਟ ਬਾਜਰਾ ਮੈਂ ਕੋਠੇ ਉੱਤੇ ਪਾਉਨੀ ਆਂ, ਕੁੱਟ ਕੁੱਟ ਬਾਜਰਾ ਮੈਂ ਕੋਠੇ ਉੱਤੇ ਪਾਉਨੀ ਆਂ। ਹਾਏ ਮਾਂ ਮੇਰੀਏ ਮੈਂ ਕੋਠੇ ਉੱਤੇ ਪਾਉਨੀ ਆਂ, ਹਾਏ ਮਾਂ ਮੇਰੀਏ ਮੈਂ ਕੋਠੇ ਉੱਤੇ ਪਾਉਨੀ ਆਂ। ਹਾਏ ਵੇ ਮੇਰਿਆ ਹਾਣੀਆਂ ਮੈਂ ਕੋਠੇ ਉੱਤੇ ਪਾਉਨੀ ਆਂ, ਹਾਏ ਵੇ ਮੇਰਿਆ ਹਾਣੀਆਂ ਮੈਂ ਕੋਠੇ ਉੱਤੇ ਪਾਉਨੀ ਆਂ। ਆਉਣਗੇ ਕਾਗ ਉਡਾ ਜਾਣਗੇ ਵੇ ਸਾਨੂੰ ਦੂਣਾ ਪਵਾੜਾ ਪਾ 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 ਜਾਣਗੇ।